ਹੋਊਗਾ ਕਿ ਸ਼ਹੀਦ ਊਧਮ ਸਿੰਘ ਜੀਆਂ ਦੇ ਨਾਮ ਨੂੰ ਸਮਰਪਿਤ ਇਸ ਆਈਟੀਆਈ ਦੇ ਵਿੱਚ ਪਹਿਲਾਂ ਵੀ, ਜਿਵੇਂ ਪ੍ਰਿੰਸੀਪਲ ਸਾਹਿਬ ਦੱਸ ਕੇ ਗਏ ਨੇ, ਤਿੰਨ ਕਰੋੜ ਅਠਾਈ ਲੱਖ ਰੁਪਏ ਦੇ ਨਾਲ, ਕਿਉਂਕਿ ਮੇਰੇ ਯਾਦ ਹੈ ਮੈਂ ਪਹਿਲਾਂ ਵੀ ਇਹ ਗੱਲ ਕਹਿ ਕੇ ਗਿਆ ਸੀਗਾ ਕਿ ਜਦੋਂ ਆਉਂਦੇ ਸੀ ਇੱਧਰ ਆਈਟੀਆਈ ਦੇ ਵਿੱਚ, ਉਹ ਉਸ ਤੋਂ ਪਹਿਲਾਂ ਜਦੋਂ ਸਰਕਾਰ ਦੇ ਵਿੱਚ ਨਹੀਂ ਆਏ ਸੀਗੇ ਜਾਂ ਇਸ ਤੋਂ ਪਹਿਲਾਂ ਜਦੋਂ ਮੇਰੇ ਫਾਦਰ ਸਾਹਿਬ ਵੇਲੇ ਵੀ ਬਹੁ ਭਗਵੰਤਾ ਸੀ ਅਰੋੜਾ ਵੇਲੇ, ਉਦੋਂ ਕਾਊਂਟਿੰਗ ਇੱਥੇ ਹੁੰਦੀ ਸੀਗੀ ਤੇ ਕਾਊਂਟਿੰਗ ਦੇ ਵੇਲੇ ਆਉਂਦੇ ਹੁੰਦੇ ਸੀਗੇ ਕਈ ਵਾਰੀ ਇੱਥੇ ਜਦੋਂ ਇਲੈਕਸ਼ਨਾਂ ਦੀ ਕਾਊਂਟਿੰਗ ਹੁੰਦੀ ਸੀਗੀ, ਤੇ ਉਹ ਮੁਰਗੀ ਖਾਨਾ ਜਿਹਾ ਬਣਾ ਕੇ ਜੰਗਲਾ ਲਾ ਕੇ ਬਣਾ ਦਿੰਦੇ ਸੀਗੇ, ਛੱਤਾਂ ਉੱਪਰੋਂ ਚੋਂਦੀਆਂ ਸੀਗੀਆਂ, ਫਰਸ਼ ਟੁੱਟੇ ਪਏ ਹੁੰਦੇ ਸੀਗੇ। ਤੇ ਉਦੋਂ ਮੈਂ ਸੋਚਦਾ ਸੀਗਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਸਾਨੂੰ ਪੰਜ ਸੱਤ ਘੰਟੇ ਬੈਠਣਾ ਔਖਾ ਲੱਗਦਾ ਗਿਣਤੀ ਵੇਲੇ, ਇਹ ਬੱਚੇ ਉੱਥੇ ਹਰ ਰੋਜ਼ ਕਿਵੇਂ ਤਾਂ ਪੜ੍ਹਦੇ ਹੋਣਗੇ ਤੇ ਕਿਵੇਂ ਟੀਚਰ ਪੜ੍ਹਾਉਂਦੇ ਹੋਣਗੇ ਉਹੋ ਜਿਹੇ ਹਾਲਾਤਾਂ ਦੇ ਵਿੱਚ। ਸੋ ਉਹ ਮਨ ਦੇ ਵਿੱਚ ਜ਼ਰੂਰ ਰਹਿੰਦਾ ਸੀਗਾ ਤੇ ਸੋਚ ਕੇ ਚਾਹੇ ਜਿੱਤ ਹੁੰਦੀ ਚਾਹੇ ਹਾਰ ਹੁੰਦੀ, ਇੱਕ ਗੱਲ ਸੋਚ ਕੇ ਜ਼ਰੂਰ ਨਿਕਲਦੀ ਸੀ ਕਿ ਜਿੱਦੇ ਪ੍ਰਮਾਤਮਾ ਨੇ ਜੇ ਹੱਥ ਪਾਤਾ ਤੇ ਆਈਟੀਆਈ ਦੀ ਸਭ ਤੋਂ ਪਹਿਲਾਂ ਨੁਹਾਰ ਬਦਲਾਂਗੇ, ਤੇ ਸਭ ਤੋਂ ਪਹਿਲਾਂ ਤਿੰਨ ਕਰੋੜ ਅਠਾਈ ਲੱਖ ਰੁਪਇਆ ਉਹ ਆਈਟੀਆਈ ਦਾ ਮਨਜ਼ੂਰੀ ਹੋਇਆ ਸੀਗਾ। ਅੱਜ ਪੰਜਾਬ ਦੀ one of the best I T Is ਹੈ ਜੀ। ਤਿੰਨ ਕਰੋੜ ਅਠਾਈ ਲੱਖ ਰੁਪਏ ਬਿਲਡਿੰਗ ਦੀ ਅਪਗ੍ਰੇਡੇਸ਼ਨ ਦੇ ਉੱਪਰ ਲੱਗ ਚੁੱਕਿਆ, ਇੱਕ ਕਰੋੜ ਅਠਾਸੀ ਲੱਖ ਰੁਪਏ ਇਹਦੇ ਉੱਪਰ ਲੱਗ ਚੁੱਕਿਆ ਔਰ ਇੱਕ ਕਰੋੜ ਛਿਆਹਠ ਲੱਖ ਰੁਪਇਆ ਜਿੰਨੀ ਟੌਪ ਐਂਡ ਮਸ਼ੀਨਰੀ ਹੈ, ਬੈਸਟ ਕੁਆਲਿਟੀ ਦੀ ਸਭ ਤੋਂ ਟੌਪ ਐਂਡ ਮਸ਼ੀਨਰੀ ਹੈ ਜਿਹੜੀ ਟੈਕਨੋਲੋਜੀ ਵਾਈਜ਼, ਉਹ ਤੁਹਾਡਾ ਇੱਕ ਕਰੋੜ ਛਿਆਹਠ ਲੱਖ ਰੁਪਇਆ ਉਹ ਸਾਡੇ ਮੈਂਬਰ ਪਾਰਲੀਮੈਂਟ ਨੇ ਵਿਕਰਮਜੀਤ ਸਾਹਨੀ, ਮੇਰਾ ਉਹਨਾਂ ਦੇ ਨਾਲ ਬਹੁਤ ਪਿਆਰ ਹੈ, ਉਹਨਾਂ ਨੂੰ ਪੂਰੇ ਪੰਜਾਬ ਦੇ ਲਈ ਪੰਜ ਕਰੋੜ ਰੁਪਇਆ ਮਿਲਦਾ ਹੁੰਦਾ ਸਾਲ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ। ਉਹਨਾਂ ਤੋਂ ਮੈਂ ਪੰਜ ਕਰੋੜ ਚ ਇਕੱਲਾ ਇੱਕ ਕਰੋੜ ਛਿਆਹਠ ਲੱਖ ਰੁਪਇਆ ਮੈਂ ਖਿੱਚ ਲਿਆ ਇਸ ਨਾਮ ਨੂੰ। ਸੋ ਉਹ ਵੀ ਤੁਹਾਡਾ ਐਗਰੀਮੈਂਟ, ਉਹ ਵੀ ਐਗਰੀਮੈਂਟ ਹੈ ਜਿਹੜਾ ਹੋ ਗਿਆ ਨਾ ਪ੍ਰਿੰਸੀਪਲ ਸਾਹਿਬ ਤੁਹਾਡਾ। ਸੋ ਤੁਸੀਂ ਜਿਹੜੀ ਜਿਹੜੀ ਤੁਹਾਨੂੰ ਮਸ਼ੀਨਰੀ ਚਾਹੀਦੀ ਹੈ ਤੁਸੀਂ ਉਹ ਲਾ ਕੇ ਚੱਲੋ, ਮੰਨ ਕੇ ਚੱਲੋ ਕਿ ਢਾਈ ਤਿੰਨ ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ ਸੱਤ ਕਰੋੜ ਦੇ ਕਰੀਬ ਇਸ ਆਈਟੀਆਈ ਦੇ ਵਿੱਚ ਹੀ ਇਕੱਲਾ ਉਹ ਜਿਹੜਾ ਆ ਚੁੱਕਿਆ ਜਾਂ ਆ ਰਿਹਾ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਪੜ੍ਹਾਈ ਹਰ ਹਰ ਪੜ੍ਹਾਈ ਇੰਪੋਰਟੈਂਟ ਹੈ, ਪਰ ਜਿਹੜੀ ਇਹ ਟੈਕਨੀਕਲ ਪੜ੍ਹਾਈ ਹੈ, ਟੈਕਨੀਕਲ ਐਜੂਕੇਸ਼ਨ ਹੈ, ਜਿਹਨੇ ਤੁਹਾਡੇ ਹੱਥ ਨੂੰ ਸਕਿੱਲ ਦੇਣੀ ਹੈ, ਕਲਾ ਦੇਣੀ ਹੈ, ਜੇ ਇਹਦੇ ਚ ਕਿਸੇ ਵੀ ਸਕਿੱਲ ਦੇ ਵਿੱਚ ਮਹਾਰਤ ਹਾਸਲ ਹੋ ਜੂਗੀ ਬੱਚੇ ਨੂੰ ਤੇ ਬੱਚਾ ਸਾਰੀ ਉਮਰ ਮਾਰ ਨਹੀਂ ਖਾਂਦਾ ਹੈਗਾ। ਜ਼ਿੰਦਗੀ ਦੇ ਵਿੱਚ ਕਈ ਵਾਰ ਚੰਗੇ ਮਾੜੇ ਸਮੇਂ ਆ ਜਾਂਦੇ ਨੇ, ਪਰ ਜੇ ਹੱਥ ਦੇ ਵਿੱਚ ਕਲਾ ਹੋਊਗੀ ਤਾਂ ਬੱਚਿਆਂ ਨੂੰ ਮਾਰ ਨਹੀਂ ਪੈਂਦੀ ਹੈਗੀ। ਇਸੇ ਇਹ ਸੋਚ ਦੇ ਨਾਲ ਇਹ ਜਿਹੜਾ ਤਕਰੀ ਸਾਰੇ ਸਾਰੇ ਕੰਮ ਨੇ ਜਿਹੜੇ ਆ ਸਟੇਡੀਅਮ ਤਾਂ ਤੁਹਾਡੇ ਸਾਹਮਣੇ ਹੀ ਹੈ। ਜਿਹੜੇ ਇਸ ਏਰੀਏ ਦੇ ਮੁਹੱਲੇ ਦੇ ਲੋਕ ਨੇ ਉਹ ਵੀ ਮੈਨੂੰ ਦੱਸ ਰਹੇ ਸੀ, ਕਹਿੰਦੇ ਜੀ ਤਾਂ ਸਵੇਰੇ ਸ਼ਾਮ ਸੈਰ ਕਰਦੇ ਆ, ਵਧੀਆ ਮੌਜਾਂ ਨੇ। ਔਰ ਤੁਹਾਨੂੰ ਦੱਸਦੇ ਹੋਏ ਮੈਂ ਖੁਸ਼ੀ ਹੋ ਰਹੀ ਹੈ ਕਿ ਆ ਜਿਹੜਾ ਤੁਸੀਂ ਦੇਖ ਰਹੇ ਹੋ ਤੁਸੀਂ ਲਾਨ ਟੈਨਿਸ ਦਾ ਸਿੰਥੈਟਿਕ ਟਰੈਕ ਹੈ ਜਿਹੜਾ, ਇਹ ਪੂਰੇ ਦੇ ਪੂਰੇ ਸੰਗਰੂਰ ਜ਼ਿਲ੍ਹੇ 'ਚ ਕੱਲਮ ਕੱਲਾ ਹੀ ਹੈ, ਹੋਰ ਹੈ ਨਹੀਂ ਕੋਈ ਦੂਜਾ। ਸੋ ਇੱਥੇ ਬੱਚਿਓ ਗੇਮਸ ਆਪਦੀਆਂ ਸਟਾਰਟ ਕਰੋ, ਫਿਟਨੈਸ ਵਾਲੇ ਪਾਸੇ ਧਿਆਨ ਦਿਓ ਤਾਂ ਕਿ ਸਾਰੇ ਦੇ ਸਾਰੇ ਆਪਾਂ ਫਿਜ਼ੀਕਲ ਹੈਲਥ ਦੇ ਨਾਲ ਨਾਲ ਮੈਂਟਲ ਹੈਲਥ ਹੈ ਜਿਹੜੀ ਉਹ ਵੀ ਬੜੀ ਇੰਪੋਰਟੈਂਟ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਵਿੱਚੋਂ ਤੁਹਾਡਾ ਧੰਨਵਾਦ ਵੀ, ਸ਼ੁਕਰਾਨਾ ਵੀ, ਤੁਹਾਡੇ ਇਸੇ ਪਿਆਰ ਸਤਿਕਾਰ ਜੋ ਤੁਸੀਂ ਮੈਨੂੰ ਦਿੰਦੇ ਹੋ ਤੇ ਉਹ ਪਿਆਰ ਸਤਿਕਾਰ ਹੈ ਜਿਹੜਾ ਉਹ ਵੋਟਾਂ ਦੇ ਵਿੱਚ ਜਦੋਂ ਕਨਵਰਟ ਕਰਦੇ ਹੋ, ਪੋਲੀਟੀ ਦੇ ਵਿੱਚ ਜਦੋਂ ਕਨਵਰਟ ਕਰਦੇ ਹੋ, ਤੇ ਫੇਰ ਹੀ ਇਹ ਉਹਦੇ ਨੇ ਨੇ ਮੈਨੂੰ ਪੁੱਛੇ ਨੇ ਸੂਬਾ ਪ੍ਰਧਾਨ ਦੇ, ਮੈਂ ਸਮਝਦਾ ਕਿ ਨਿਮਾਣੇ ਜੇ ਨਾਚੀਜ਼ ਜੇ ਵਰਕਰ ਨੂੰ ਸੂਬੇ ਲਈ ਬਹੁਤ ਮਾੜੀ ਗੱਲ। ਫੇਰ ਦੁਬਾਰਾ ਕਹਿਣਾ ਕਿ ਇਹ ਜਿਹੜਾ ਪ੍ਰਧਾਨਗੀ ਦਾ ਇਹ ਅਮਨ ਅਰੋੜੇ ਨੂੰ ਨਹੀਂ ਮਿਲਿਆ, ਇਹ ਸੁਨਾਮ ਅਸੈਂਬਲੀ ਦੇ ਲੋਕਾਂ ਨੂੰ, ਸੁਨਾਮ ਦੇ ਲੋਕਾਂ ਨੂੰ, ਸੁਨਾਮ ਹਲਕੇ ਨੂੰ ਮਿਲਿਆ। ਤੁਸੀਂ ਇਕੱਲੇ ਇਕੱਲੇ ਪ੍ਰਧਾਨ ਹੋ, ਇਕੱਲੇ ਇਕੱਲੇ ਤੁਸੀਂ ਐਮਐਲਏ ਹੋ, ਇਕੱਲੇ ਇਕੱਲੇ ਮੰਤਰੀ ਹੋ। ਮੈਨੂੰ ਤਾਂ ਕੰਮ ਕਰਨ ਦਾ ਸ਼ੌਕ ਹੈ, ਸੇਵਾ ਕਰਨ ਦਾ ਸ਼ੌਕ ਹੈ, ਮੈਨੂੰ ਤਾਂ ਹੁਕਮ ਲਾਈ ਚੱਲੋ, ਮੈਂ ਹਲਕੇ ਦੇ ਕੰਮ ਨੇ ਜਿਹੜੇ ਉਹ ਕਰੀ ਚੱਲੂੰਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you sir, ਤੁਹਾਡੇ ਦੋ ਮਿੰਟ ਹੋਰ ਲੈਣੇ ਆ। ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਮੈਡਲ ਲੈਣਾ ਲੈ ਕੇ ਆਏ ਨੇ, ਉਹਨਾਂ ਨੂੰ ਸਨਮਾਨ ਕਰਾਉਣਾ। ਮੈਂ ਬੇਨਤੀ ਕਰਦਾ ਸਾਡੇ ਡਿਸਟ੍ਰਿਕਟ ਸਪੋਰਟਸ ਅਫੀਸਰ ਤੇ ਕੋਚ ਸਾਹਿਬਾਨਾਂ ਨੂੰ ਵੀ ਬੱਚਿਆਂ ਨੂੰ ਲੈ ਕੇ ਮੰਚ ਤੇ ਆ ਜਾਣ, ਕਿਉਂਕਿ ਮੰਤਰੀ ਸਾਹਿਬ ਦੇ ਰੁਝੇਵੇਂ ਬਹੁਤ ਨੇ। ਇਹ ਸਮਰੀਤ ਕੌਰ ਜੋ ਖੇਡਾਂ ਵਤਨ ਪੰਜਾਬ ਦੀਆਂ ਵਿੱਚੋਂ ਗੋਲਡ ਮੈਡਲ ਲੈ ਕੇ ਆਈ ਹੈ। ਕੋਈ ਗੱਲ ਨਹੀਂ, ਜਿਹੜੇ ਬੱਚੇ ਗੋਲਡ ਲੈ ਕੇ ਆਏ, ਗੋਲਡ। ਇਹ ਸਾਰੇ ਹੀ ਬੱਚੇ ਸਾਡੇ ਇਲਾਕੇ ਦਾ ਨਾਮ ਰੌਸ਼ਨ ਕਰਕੇ ਖੇਡਾਂ ਵਤਨ ਪੰਜਾਬ ਦੀਆਂ, ਜਿਹਦਾ ਉਦਘਾਟਨ ਸੰਗਰੂਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਮਾਨਯੋਗ ਮੰਤਰੀ ਸਾਹਿਬ ਵੱਲੋਂ ਹੋਇਆ ਸੀ, ਉਹਦੇ ਵਿੱਚ ਬਾਕਸਿੰਗ ਦੇ ਵਿੱਚੋਂ ਮੈਡਲ ਲੈ ਕੇ ਆਏ ਹੈ। ਸੋ ਸਾਰੇ ਹੀ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਾਨਯੋਗ ਮੰਤਰੀ ਸਾਹਿਬ ਵੱਲੋਂ ਸਾਰੇ ਬੱਚਿਆਂ ਦਾ ਸਨਮਾਨ ਹੋ ਰਿਹਾ।
ਇੱਕ ਯਾਦਗਾਰ ਫੋਟੋ ਸਾਡੇ ਸਪੋਰਟਸ ਦੇ ਬੱਚਿਆਂ ਨਾਲ, ਸਾਡੇ ਡੀਐਸਓ ਤੇ ਸਾਡੇ ਕੋਚ ਸਾਹਿਬਾਨਾਂ ਨਾਲ। ਕੋਚ ਸਾਹਿਬਾਨ ਤੇ ਡੀਐਸਓ ਸਾਹਿਬ ਸਾਰੇ ਨਾਲ ਹੋ ਜਾਣ। ਮੰਤਰੀ ਸਾਹਿਬ ਦੇ ਨਾਲ ਇੱਕ ਯਾਦਗਾਰ ਫੋਟੋ, ਇੱਕ ਸਨਮਾਨ। Thank you sir, thank you. ਇਸ ਤੋਂ ਬਾਅਦ ਇੱਕ ਸਾਡੇ ਡੀਐਸਓ ਔਰ ਸਾਰੇ ਕੋਚ ਸਾਹਿਬਾਨਾਂ ਵੱਲੋਂ ਮੰਤਰੀ ਸਾਹਿਬ ਦਾ ਸਨਮਾਨ ਕੀਤਾ ਜਾਣਾ। ਸਾਡੇ ਡਿਸਟ੍ਰਿਕਟ ਖੇਡ ਅਫੀਸਰ ਤੇ ਕੋਚ ਸਾਹਿਬਾਨਾਂ ਵੱਲੋਂ ਮੰਤਰੀ ਸਾਹਿਬ ਦਾ ਸਨਮਾਨ ਹੈ।